ਸਤਿ ਸ੍ਰੀ ਅਕਾਲ ਪੰਜਾਬੀਓ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ ਆਪਣੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ ਹਰਮਨ ਪਿਆਰਾ ਰਾਜੂ ਭੈਣੀ ਵਾਲਾ। ਅੱਜ ਤੁਹਾਡੇ ਲਈ ਆਪਾਂ ਇੱਕ ਸਪੈਸ਼ਲ ਪ੍ਰੋਡਕਟ ਲੈ ਕੇ ਆਏ ਹਾਂ, ਜੋ ਕਿ ਪ੍ਰੋਡਕਟ ਤੁਸੀਂ ਮੋਟਰਸਾਈਕਲ, ਕਾਰ, ਬੱਸ, ਟਰੱਕ, ਜੋ ਵੀ ਤੁਹਾਡੇ ਕੋਲ ਵਹੀਕਲ ਹੈਗਾ, ਉਹਦੇ ਇੰਸਟਾਲ ਕਰ ਸਕਦੇ ਹੋ। ਬਹੁਤ ਵਧੀਆ ਪ੍ਰੋਡਕਟ ਆ। ਜਿਹੜਾ ਵੀ ਪਰ ਪ੍ਰੋਡਕਟ ਦੇ ਆਪਾਂ ਨੂੰ ਦਰਸ਼ਕਾਂ ਨੂੰ ਦਰਸ਼ਨ ਕਰਾ ਦਈਏ ਪ੍ਰੋਡਕਟ ਦੇ। ਲਓ ਮਿੱਤਰੋ, ਚਾਹੇ ਇਹਦਾ ਸਕਰੀਨਸ਼ਾਟ ਲੈ ਲਓ, ਚਾਹੇ ਵੀਡੀਓ ਪੌਜ਼ ਕਰਕੇ ਇਹਦਾ ਨਾਮ ਲਿਖ ਲਓ। ਬਹੁਤ ਵਧੀਆ ਪ੍ਰੋਡਕਟ ਆ। ਆਪਾਂ ਰਿਵਿਊ ਵੀ ਕਰਾਂਗੇ, ਆਪਾਂ ਤੁਹਾਨੂੰ ਇੰਸਟਾਲ ਵੀ ਕਰਕੇ ਦਿਖਾਵਾਂਗੇ ਬਾਈਕ ਤੇ ਵੀ ਇਹ ਕਿਵੇਂ ਰਿਜ਼ਲਟ ਦਿੰਦਾ ਗਾ। ਜੇ ਤੁਹਾਨੂੰ ਇਹ ਪ੍ਰੋਡਕਟ ਚਾਹੀਦਾ, ਤੁਹਾਨੂੰ ਘਰੇ ਬੈਠੇ ਬਿਠਾਏ ਨੂੰ ਪ੍ਰੋਡਕਟ ਮਿਲੂਗਾ। ਆਲ ਇੰਡੀਆ ਇਹਦੀ ਡਿਲੀਵਰੀ ਮਿਲੂਗੀ ਤੁਹਾਨੂੰ। ਤੁਹਾਨੂੰ ਬਕਾਇਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ, ਉਹਤੇ ਤੁਸੀਂ WhatsApp ਤੇ ਮੈਸੇਜ ਕਰਕੇ ਜਾਂ ਫਿਰ ਕਾਲ ਕਰਕੇ ਉਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਆਰਡਰ ਦੇ ਸਕਦੇ ਹੋ। ਉਹਨਾਂ ਕੋਲ ਮੇਨ ਗੱਲ ਕੀ ਆ, ਹਰ ਐਕਸੈਸਰੀ ਮਿਲੂ ਮੋਟਰਸਾਈਕਲ ਦੀ, ਟਰੈਕਟਰ ਦੀ, ਕਾਰ ਵਾਸਤੇ ਜੋ ਵੀ ਤੁਹਾਨੂੰ ਲੋੜ ਆ ਮੋਡੀਫਿਕੇਸ਼ਨ ਦੀ, ਹਰੇਕ ਪਾਰਟ ਉਹਨਾਂ ਕੋਲ ਅਵੇਲੇਬਲ ਹੈਗਾ, ਆਪਾਂ ਨੂੰ ਮਿਲ ਜੂਗਾ। ਉਹਨਾਂ ਕੋਲੇ WhatsApp ਤੇ ਮੈਸੇਜ ਕਰਨਾ ਗਾ ਤੁਸੀਂ। WhatsApp ਤੇ ਮੈਸੇਜ ਕਰਨ ਦਾ ਟਾਈਮ ਕੀ ਆ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਮੈਸੇਜ ਤੁਸੀਂ ਕਰ ਸਕਦੇ ਹੋ ਜਾਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਕਈ ਵਾਰ ਬੰਦੇ ਦੇ ਕਾਲ ਨਹੀਂ ਵੀ ਚੱਕੀ ਜਾਂਦੀ ਹੁੰਦੀ, ਉਹਦਾ ਤੁਸੀਂ ਸਮਝ ਸਕਦੇ ਹੋ। ਬਾਕੀ ਤੁਸੀਂ ਮੈਸੇਜ ਕਰਕੇ WhatsApp ਛੱਡ ਦਿਓ, ਤੁਹਾਨੂੰ ਆਪਣੇ ਆਪ ਰਿਪਲਾਈ ਮਿਲੂਗਾ। ਜੋ ਵੀ ਤੁਹਾਨੂੰ ਪ੍ਰੋਡਕਟ ਚਾਹੀਦਾ ਗਾ ਜਾਂ ਉਹਦਾ ਨਾਮ ਲਿਖ ਦਿਓ, ਤੁਹਾਨੂੰ ਨਾਮ ਪਤਾ ਗਾ ਨਹੀਂ ਉਹਦੀ, ਜਿਵੇਂ ਹੁਣ ਮੈਂ ਦਿਖਾਈ ਜਾਂਦਾ ਤੁਹਾਨੂੰ ਆਹ ਪ੍ਰੋਡਕਟ ਚਾਹੀਦਾ, ਸੇਮ ਇਹਦੀ ਫੋਟੋ ਸਕਰੀਨਸ਼ਾਟ ਲੈ ਕੇ ਉਹਨੂੰ ਸੈਂਡ ਕਰ ਦਿਓ। ਬਾਕੀ ਬਕਾਇਦਾ ਐਡਰੈਸ ਦੇ ਦਿਓ ਉਹਨਾਂ ਨੂੰ, ਤੁਹਾਡੇ ਐਡਰੈਸ ਤੇ ਪ੍ਰੋਡਕਟ ਪਹੁੰਚ ਜੂਗਾ। ਤੇ ਹੁਣ ਆਪਾਂ ਉਹਨੂੰ ਰਿਵਿਊ ਕਰਦੇ ਹਾਂ, ਦੇਖਦੇ ਹਾਂ ਆਪਾਂ ਇਹ ਪ੍ਰੋਡਕਟ ਵਿੱਚ ਕੀ ਕੀ ਆਪਾਂ ਨੂੰ ਖਜ਼ਾਨਾ ਮਿਲਦਾ ਗਾ। ਲੈ ਵੀ ਕੈਮਰਾਮੈਨ ਮਾੜਾ ਫੋਕਸ ਕਰੀਂ ਇੱਥੇ ਕਿਰਾ। ਲੈ ਮਿੱਤਰੋ, ਆਹ ਆਪਾਂ ਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਲਾਈਟਾਂ ਮਿਲਦੀਆਂ ਨੇ। ਇਹ 'ਚ ਦੋ ਲਾਈਟਾਂ ਨੇ, ਜੋ ਕਿ ਇਹਨਾਂ 'ਚ ਦੋ ਮਲਟੀਪਲ ਕਲਰ ਨੇ। ਇਹ ਵਿੱਚ ਇੱਕ ਵਾਈਟ ਤੇ ਇੱਕ ਯੈਲੋ ਕਲਰ ਮਿਲੂਗਾ ਤੁਹਾਨੂੰ, ਜੋ ਕਿ ਬਹੁਤ ਵਧੀਆ ਲੱਗਦਾ ਰਾਤ ਨੂੰ ਜੇ ਆਪਾਂ ਚਲਾਉਣੇ ਆ। ਤੁਹਾਨੂੰ ਅਲੱਗ ਤੋਂ ਕੋਈ ਵੀ ਚੀਜ਼ ਲੈਣ ਦੀ ਲੋੜ ਨਹੀਂ, ਸਾਰੇ ਐਕਸੈਸਰੀ ਨਟ ਤੋਂ ਲੈ ਕੇ ਸਕਰੂ ਤੋਂ ਲੈ ਕੇ ਇੱਕ ਤੋਂ ਇੱਕ ਚੀਜ਼ ਤੁਹਾਨੂੰ ਮਿਲ ਜੂਗੀ, ਡੱਬੀ ਦੇ ਵਿੱਚ ਮਿਲੂਗੀ। ਪੱਤੀ ਤੋਂ ਲੈ ਕੇ ਕੁਛ ਤੁਹਾਨੂੰ ਲਿਆਉਣ ਦੀ ਅਲੱਗ ਤੋਂ ਲੋੜ ਨਹੀਂ, ਸਿਰਫ ਬੈਟਰੀ ਤੋਂ ਕਨੈਕਸ਼ਨ ਕਰਨੇ ਆ, ਜੋ ਕਿ ਬਹੁਤ ਸਿੰਪਲ ਕਨੈਕਸ਼ਨ ਹੋਣਗੇ। ਆਪਾਂ ਤੁਹਾਨੂੰ ਲਾਈਵ ਕਰਕੇ ਦਿਖਾਵਾਂਗੇ, ਕਰਕੇ ਕਨੈਕਸ਼ਨ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਸਵਿਚ ਵਗੈਰਾ ਕੁਛ ਲਿਆਉਣ ਦੀ ਲੋੜ ਨਹੀਂ, ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ। ਆਪਾਂ ਤੁਹਾਨੂੰ ਹੁਣ ਦਿਖਾ ਵੀ ਦਈਏ ਆਪਾਂ ਲਾਵਾਂਗੇ ਕਿਹੜੇ ਮੋਟਰਸਾਈਕਲ ਦੇ। ਆ ਜਾ ਵੀ ਕੈਮਰਾਮੈਨ। ਆਪਣਾ ਆਹ ਮੋਟਰਸਾਈਕਲ ਬਜਾਜ ਤੁਸੀਂ ਦੇਖ ਸਕਦੇ ਹੋ, ਹਾਲਤ ਚ ਇਹਦੀ ਖਸਤਾ ਹੀ ਆ, ਪਰ ਇਹ ਝੋਟਾ ਮੋਟਰਸਾਈਕਲ ਮੰਨਿਆ ਜਾ ਰਿਹਾ ਹੈਗਾ, ਬਹੁਤ ਪੁਰਾਣਾ ਮਾਡਲ ਆ। ਆਪਾਂ ਇੱਥੇ ਇਹਨੂੰ ਇੰਸਟਾਲ ਕਰਾਂਗੇ ਲਾਈਟਾਂ ਨੂੰ, ਤੁਸੀਂ ਵੇਖ ਸਕਦੇ ਹੋ। ਆਪਾਂ ਤੁਹਾਨੂੰ ਲਾਈਵ ਵੀਡੀਓ ਵੀ ਦਿਖਾਵਾਂਗੇ ਇੰਸਟਾਲ ਕਰਦਿਆਂ ਦੀ। ਜਦੋਂ ਆਪਾਂ ਇਹਦੇ ਇੰਸਟਾਲ ਕਰਾਂਗੇ ਲਾਈਟਾਂ, ਕੁਛ ਨਹੀਂ ਕਰਨਾ, ਕੋਈ ਚੀਜ਼ ਦੀ ਲੋੜ ਨਹੀਂ, ਸਿੱਧਾ ਬੈਟਰੀ ਦਾ ਕਨੈਕਸ਼ਨ ਦਿਓ, ਤੁਹਾਨੂੰ ਅਲੱਗ ਚੀਜ਼ ਲਿਆਉਣ ਦੀ ਕੋਈ ਲੋੜ ਨਹੀਂ। ਹਰੇਕ ਐਕਸੈਸਰੀ ਆ ਜਿਹੜੀ ਆਪਾਂ ਨੂੰ ਸਾਰਾ ਕੁਝ ਦਿੰਦੇ ਆਗੇ ਨਾਲ ਇਹ। ਬਾਕੀ ਜੋ ਵੀ ਤੁਹਾਨੂੰ ਪ੍ਰੋਡਕਟ ਦੀ ਲੋੜ ਆ, ਆਪਾਂ ਤੁਹਾਨੂੰ ਇਹ ਇੰਸਟਾਲ ਕਰਕੇ ਦਿਖਾਉਣਾ ਮੋਟਰਸਾਈਕਲ ਦੇ ਨਾਲ ਕੀ ਰਿਜ਼ਲਟ ਨਿਕਲਦਾ, ਕੀ ਇਹਨਾਂ ਦੀ ਕੁਆਲਿਟੀ ਨਿਕਲ ਕੇ ਆਉਂਦੀ ਆਪਣੇ ਸਾਹਮਣੇ। ਤੇ ਬਾਕੀ ਆਪਾਂ ਦੇਖ ਸਕਦੇ ਡਿਜ਼ਾਈਨ ਇਹਨਾਂ ਦਾ ਬਹੁਤ ਖੂਬਸੂਰਤ, ਬਹੁਤ ਵਧੀਆ ਲੱਗ ਰਿਹਾ ਆਪਾਂ ਨੂੰ। ਬਾਕੀ ਹਰ ਇੱਕ ਐਕਸੈਸਰੀ ਆਪਾਂ ਨੂੰ ਨਾਲ ਮਿਲ ਜਾਂਦੀ ਹੈਗੀ ਇਹਨਾਂ ਦੇ, ਤੇ ਆਪਾਂ ਨੂੰ ਇੰਸਟਾਲ ਕਰਕੇ ਦਿਖਾਉਣੇ ਆ। ਬਾਕੀ ਬਕਾਇਦਾ ਤੁਸੀਂ ਆਰਡਰ ਕਰੋਗੇ, ਸਕਰੀਨ ਤੇ ਨੰਬਰ ਚੱਲ ਰਿਹਾ, WhatsApp ਕਰਿਓ, ਕਾਲ ਕਰਿਓ, ਤਾਂ ਤੁਹਾਨੂੰ ਦੱਸ ਦਿੱਤਾ ਆਪਾਂ ਕਾਲ ਕਰ ਸਕਦੇ ਹਾਂ। ਆਪਾਂ ਚੈਨਲ ਦਾ ਨਾਮ ਲੈਣ ਤੇ ਤੁਹਾਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। ਬਾਕੀ ਨਹੀਂ ਛੋਟਾ ਮੋਟਾ ਗਿਫਟ ਤਾਂ ਜ਼ਰੂਰ ਦੇਊਗਾ ਦੇਊਗਾ ਦੁਕਾਨਦਾਰ ਆਪਣੇ ਵੱਲੋਂ। ਤੇ ਬਾਕੀ ਆਪਾਂ ਇੰਸਟਾਲ ਕਰਕੇ ਦਿਖਾਉਣੇ ਆ। ਆਜੋ ਮਿੱਤਰੋ, ਚੱਲੀਏ ਆਪਾਂ ਇੰਸਟਾਲ ਕਰਕੇ ਦੇਖੀਏ। ਲਓ ਜੀ ਮਿੱਤਰੋ, ਆਪਾਂ ਦੁਕਾਨ ਤੇ ਪਹੁੰਚ ਗਿਆ ਮਿਸਤਰੀ ਦੇ, ਆਪਾਂ ਦਿਖਾਉਣੇ ਤੁਹਾਨੂੰ ਕਿਵੇਂ ਆਪਾਂ ਇੰਸਟਾਲ ਕਰਨੀ ਆ। ਇਹ ਸੌਖਾ ਤਰੀਕਾ ਹੀ, ਆਪਾਂ ਆਪ ਵੀ ਇੰਸਟਾਲ ਕਰ ਸਕਦੇ ਹਾਂ ਲਾਈਟਾਂ ਨੂੰ। ਬਾਕੀ ਆਪਾਂ ਆਪਣਾ ਮਿਸਤਰੀ ਆਪਣਾ ਪੂਰਾ ਮਿੱਤਰ ਆ ਪਿਆਰਾ, ਆਪਾਂ ਉਹ ਤੋਂ ਕਰਾਵਾਂਗੇ, ਆਪਾਂ ਪੁੱਛਾਂਗੇ ਵੀ ਕੀ ਕੀ ਚੀਜ਼ਾਂ ਜਿਹੜੀ ਐਕਸਟਰਾ ਲੋਡ ਪਊਗੀ ਆਪਾਂ ਨੂੰ, ਆਪਾਂ ਨੂੰ ਹਰੇਕ ਡਿਟੇਲ ਦਊਗਾ।
ਤੇ ਆਪਾਂ ਨੂੰ ਇਹਦਾ ਸਮਾਨ ਹੋਰ ਵੀ ਆਪਾਂ ਨੂੰ ਮਿਲ ਗਿਆ ਇਹਦੇ ਨਾਲ। ਬਾਕੀ ਤੁਹਾਨੂੰ ਪ- ਦਿਖਾਤਾ ਮੈਂ, ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ, ਆਰਡਰ ਕਰ ਦਿਓ ਜਾ ਕੇ ਹੁਣੀ, ਕਲਿੱਕ ਕਰੋ ਬਸ ਨੰਬਰ ਤੇ, ਫੋਨ ਲਾਓ, WhatsApp ਕਰੋ, ਮੈਸੇਜ ਕਰੋ, ਜੋ ਮਰਜ਼ੀ ਕਰੋ, ਆਰਡਰ ਕਰ ਦਿਓ। ਆਪਣਾ ਮੈਂ ਕਹਿੰਦਾ ਚੈਨਲ ਦਾ ਨਾਮ ਲੈ ਦਿਓ, ਡਿਸਕਾਊਂਟ ਤੁਹਾਨੂੰ ਪੂਰਾ ਤੋਂ ਪੂਰਾ ਮਿਲੂਗਾ। ਤੇ ਹੁਣ ਆਪਾਂ ਮਿਸਤਰੀ ਸਾਹਿਬ ਨੂੰ ਆਵਾਜ਼ ਮਾਰਦੇ ਹਾਂ। ਮਿਸਤਰੀ ਸਾਹਿਬ, ਆਇਓ ਜੀ ਮਾੜਾ ਬਾਹਰ ਆ ਜਾਓ।
ਆ ਗਈ, ਕੀ ਹਾਲ ਸੰਦੀਪ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਜਮਾ ਓਕੇ ਆ।
ਹੋਰ?
ਵਧੀਆ ਜੀ ਵਧੀਆ।
ਠੀਕ ਹੈ।
ਇਹ ਆਪਣਾ ਮਿਸਤਰੀ ਜੀ। ਤੇ ਮਿਸਤਰੀ ਸਾਹਿਬ, ਆਪਾਂ ਲਾਈਟਾਂ ਲਵਾਉਣੀਆਂ ਨੇ ਆਪਣੇ ਮੋਟਰਸਾਈਕਲ ਤੇ।
ਲਾ ਦਿੰਨੇ ਆ।
ਆ ਬਾਕੀ ਆਪਾਂ ਸੱਲ ਮਾਰਨ ਦੀ ਤਾਂ ਲੋੜ ਨਹੀਂ ਆ, ਤੁਸੀਂ ਦੇਖ ਸਕਦੇ ਹੋ ਥੱਲੇ ਤੇ ਪਹਿਲਾਂ ਹੀ ਵੱਜੇ ਵਜਾਏ ਆ।
ਬਸ ਹਲ ਦੀ ਲੋੜ ਨਹੀਂ ਤੇ।
ਕੈਮਰਾਮੈਨ ਨੂੰ ਮੈਂ ਰਿਕਵੈਸਟ ਕਰਦਾ ਮਾੜਾ ਫੋਕਸ ਕਰਕੇ ਉੱਤੇ ਦਿਖਾ ਦੇ।
ਆ ਦਿਖਾ ਦੇ ਬਈ ਮਾੜਾ, ਇੱਥੇ ਲੱਗਣੀਆਂ ਲਾਈਟਾਂ ਇਹਦੇ।
ਤੇ ਬਾਕੀ ਮਿਸਤਰੀ ਸਾਹਿਬ ਨੂੰ ਪੁੱਛਦੇ ਆ। ਮਿਸਤਰੀ ਸਾਹਿਬ, ਐਂ ਦੱਸੋ, ਆਪਾਂ ਨੂੰ ਕੋਈ ਐਕਸਟਰਾ ਵਾਇਰ ਦੀ ਲੋੜ ਪਊਗੀ ਕਿ ਸਾਰਾ ਕੁਝ ਪੂਰਾ ਹੈਗਾ ਪਹਿਲਾਂ ਦੀ ਚ?
ਨਾ ਨਾ, ਕੋਈ ਲੋੜ। ਬਸ ਆਪਾਂ ਇੱਕ ਬੈਟਰੀ ਤਾਰ ਪਾਉਣੀ ਹੈ ਡਾਇਰੈਕਟ, ਉਹ ਮੇਰਾ ਖਿਆਲ ਹੈ ਤੇ ਪਾਈ ਹੋਈ ਹੈ ਲੱਗਦਾ।
ਜੀ। ਦੇਖ ਲਓ ਜੀ, ਪਹਿਲਾਂ ਦਾ ਕੰਮ ਹੈਗਾ ਜਿਹਦੇ ਪਹਿਲਾਂ ਜੁਗਾੜ ਤੇ ਲੱਗਿਆ।
ਬਸ ਪਾਈ ਹੋਈ ਹੈ। ਹਾਂ, ਲਾਈਟਾਂ ਲੱਗੀਆਂ ਹੋਈਆਂ ਪਹਿਲਾਂ ਤੇ। ਬਸ ਲਾ ਦਿੰਨੇ ਆਪਾਂ ਹੋਰ।
ਬਸ ਆਪਣਾ ਮੋਟਰਸਾਈਕਲ ਬੇਸ਼ੱਕ ਆਪਾਂ ਪੁਰਾਣਾ ਗਾ, ਆਪਾਂ ਲਾਈਟਾਂ ਨਾਲ ਮੋਡੀਫਿਕੇਸ਼ਨ ਕਰਕੇ ਗੱਲ ਬਣਾ ਦਾਂਗੇ ਆਪਾਂ ਪੂਰੀ ਦੀ।
ਉਹ ਬਾਹਲੀ ਹਾਲਤ ਖਰਾਬ ਕਰੀ ਜਾਂਦਾ।
ਇਹ ਤਾਂ ਜੀ ਬਸ ਡੰਗ ਲਾਉਣੇ ਆ ਕਿ ਨਵਾਂ ਕਢਾ ਕੇ ਲਿਆਵਾਂਗੇ ਦੀਵਾਲੀ ਦੇ ਐਤਕੀ। ਉਹ ਲਿਆਵਾਂਗੇ ਸਕੂਟਰ ਜਾਂ ਬੈਟਰੀ ਵਾਲਾ।
ਤੇ ਉਹ ਤਾਂ ਨਾ ਲਈ ਯਾਰ।
ਕਿਉਂ, ਉਹਦਾ ਕੀ ਉਹ ਮਾੜਾ ਰਿਜ਼ਲਟ ਆ?
ਉਹ ਤਾਂ ਇਹ ਕੰਮ ਨਹੀਂ ਕਰਦਾ, ਹਜੇ ਨਹੀਂ ਖਿੱਚਦਾ ਨਾ ਇਹ ਦਿੱਤਾ।
ਅੱਛਾ ਯਾਰ, ਇਹ ਗੱਲ ਤਾਂ ਵੱਖਰੀ ਆ। ਇਹ ਨਵੇਂ ਵੀ ਨਹੀਂ ਖਿੱਚਦੇ, ਜਿਵੇਂ ਹੀਰੋ ਜੇ ਹੁਣ ਨਵੇਂ ਆਏ ਨੇ, ਉਹ ਵੀ ਨਹੀਂ ਖਿੱਚਦੇ, ਪੁਰਾਣਾ ਤਾਂ ਪੁਰਾਣਾ ਹੀ ਆ।
ਹਾਂ, ਬਸ ਲਾ ਦਿੰਨੇ ਆਪਾਂ ਪੰਜ ਮਿੰਟ।
ਓਲਡ ਤਾਂ ਕਹਿੰਦੇ ਗੋਲਡ ਹੀ ਹੁੰਦਾ ਫਿਰ। ਤੇ ਮਿੱਤਰੋ, ਆਪਣਾ ਕੰਮ ਚੱਲ ਪਿਆ, ਆਪਾਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਆਪਾਂ ਇੰਸਟਾਲ ਕਰਦੇ ਆ ਇਹਨਾਂ ਨੂੰ, ਕਿਵੇਂ ਜਮੀ ਆਪਣਾ ਚੱਲ ਆ ਕੇ ਦਿਖਾਵਾਂਗੇ ਤੁਹਾਨੂੰ, ਕਲਿੱਪ ਐਡ ਕਰਾਂਗੇ ਆਪਾਂ ਹਨੇਰੇ ਦੀ ਵੀ ਕਿਵੇਂ ਇਹਨਾਂ ਰਿਜ਼ਲਟ ਨਿਕਲਦਾ। ਬਾਕੀ ਆਰਡਰ ਜ਼ਰੂਰ ਕਰ ਦਿਓ, ਆਪਣਾ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ, ਆਪਾਂ ਚੈਨਲ ਦਾ ਨਾਮ ਲੈ ਦਿਓ। ਬਾਕੀ ਕੈਮਰਾਮੈਨ ਨੂੰ ਮੈਂ ਰਿਕੁਐਸਟ ਕਰਦਾ ਵੀ ਦਿਖਾ ਦਿਓ ਕੈਮਰਾ ਸਾਹਿਬ ਵੀ ਕਿਵੇਂ ਕਿਵੇਂ ਲੱਗੂ। ਦਿਖਾਓ ਮਾੜਾ ਮਿਸਤਰੀ ਸਾਹਿਬ। ਕੈਮਰਾ ਸਾਹਿਬ ਨੂੰ ਰਿਕੁਐਸਟ ਕਰਦਾ, ਲ- ਕਰਿਓ ਫੋਕਸ ਮਾੜਾ ਜਿਹਾ। ਇਸ ਤਰ੍ਹਾਂ ਇੱਥੇ ਪੱਤੀ ਲੱਗ ਜੂਗੀ, ਜੋ ਕਿ ਆਪਾਂ ਨੂੰ ਪੱਤੀ ਇਹ ਨਾਲ ਹੀ ਮਿਲੀ ਆ ਜੀ।
ਆ ਪੱਤੀ ਪੁੱਤੀ ਨਾਲ ਤੁਸੀਂ ਸੁਰਾਖ ਵੀ ਕਰਾ ਸਕਦੇ ਹੋ, ਤੇ ਜੇ ਨਹੀਂ ਸੁਰਾਖ ਕਰਾਉਣੇ ਵੀ ਮੋਟਰਸਾਈਕਲ ਨਵਾਂ ਤੁਹਾਡਾ ਕਲੰਪ ਆਉਣੇ ਆ, ਕਲੰਪ ਲਾ ਕੇ ਤੁਸੀਂ ਲਾ ਸਕਦੇ ਹੋ।
ਤੇ ਕਲੰਪ ਵੀ ਆਪਾਂ ਨੂੰ ਨਾਲ ਤੇ ਕਲੰਪ ਆਪਾਂ ਨੂੰ ਨਾਲ ਮਿਲ ਜਾਣਗੇ ਐਕਸਟਰਾ ਅਲੱਗ ਤੋਂ, ਤੇ ਤੁਸੀਂ ਉਹ ਵੀ ਲੈ ਸਕਦੇ ਹੋ।
ਇਹਦੇ ਪਹਿਲਾਂ ਲੱਗੇ ਹੋਏ ਸੀ, ਬਸ ਇਹਦੇ ਅਸੀਂ ਨਟ ਕੱਸ
ਬਾਕੀ ਉਸ ਹਿਸਾਬ ਨਾਲ ਤੁਸੀਂ ਇੰਸਟਾਲ ਕਰਨਾ ਹੋਵੇ ਕਰ ਸਕਦੇ ਹੋ। ਆਹ ਦੇਖੋ ਮਿੱਤਰੋ, ਆਹ ਕਲੰਪ ਨੇ ਜਿਹਨਾਂ ਆਪਾਂ ਨੂੰ ਮਿਲਦੇ ਐਕਸਟਰਾ ਨਾਲ, ਤੁਸੀਂ ਇਹ ਯੂਜ਼ ਕਰ ਸਕਦੇ ਹੋ।
ਬਾਬਾ ਜੀ
ਬਾਕੀ ਜਿਵੇਂ ਮਿਸਤਰੀ ਸਾਹਿਬ ਦਾ ਅਲੱਗ-ਅਲੱਗ ਦਿਮਾਗ ਹੁੰਦੇ ਆ, ਆਪਦੇ ਆਪਣੇ ਹੁੰਦੇ ਆ, ਮਿਸਤਰੀ ਅਲੱਗ ਤੋਂ ਹੁੰਦੇ ਆ, ਉਹ ਆਪਦੇ ਹਿਸਾਬ ਨਾਲ ਹੀ ਇੰਸਟਾਲ ਕਰਦੇ ਆ ਚੀਜ਼ ਨੂੰ। ਬਾਕੀ ਬਾਕੀ ਆਪਾਂ ਦੇਖਦੇ ਹਾਂ ਕੀ ਮਿਸਤਰੀ ਕੀ ਲਾਉਂਦਾ, ਕੀ ਨਹੀਂ ਲਾਉਂਦਾ। ਬਾਕੀ ਵੀਡੀਓ 'ਚ ਬਣੇ ਰਹੋ, ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ। ਲੈ ਮਿੱਤਰੋ, ਤੁਸੀਂ ਦੇਖ ਸਕਦੇ ਹੋ ਮਿਸਤਰੀ ਸਾਹਿਬ ਨੇ ਇੰਸਟਾਲ ਕਰਤੀ ਲਾਈਟ ਇਸ ਤਰ੍ਹਾਂ ਕੁਝ ਇਸ ਤਰ੍ਹਾਂ ਥੱਲੇ ਢਿੰਬਰੀ ਇਹਦੇ ਕੱਸੀ ਗਈ ਹੈਗੀ। ਤੇ ਜਮਾ ਜਿਵੇਂ ਇੱਧਰ ਲਾਈ ਉਹ ਜਮੀ ਸੇਮ ਲਾਈਟ ਆਪਾਂ ਉੱਧਰ ਲਾਵਾਂਗੇ, ਸਕਰੂ ਪਾ ਕੇ, ਮਜਿੱਕੀ ਟਿੰਬਰੀ ਪਾ ਕੇ। ਤੇ ਕਨੈਕਸ਼ਨ ਮਿਸਤਰੀ ਸਾਹਿਬ ਕਿੱਥੇ ਕਰੋਗੇ ਇਹਦੇ?
ਕਨੈਕਸ਼ਨ ਆਪਾਂ ਦੇ ਉਸ ਚਲਾਵਾਂ ਉੱਪਰ।
ਤੇ ਆਪਾਂ ਲਾਈਟ ਉੱਧਰਲੀ ਵੀ ਇੰਸਟਾਲ ਕਰ ਲਈਏ, ਕਨੈਕਸ਼ਨ ਵੇਲੇ ਤੁਹਾਨੂੰ ਦਿਖਾ ਦਿਆਂਗੇ ਜਦੋਂ ਕਨੈਕਸ਼ਨ ਹੋਣਗੇ।
ਐਸਾ ਸਿੰਪਲ ਹੀ ਹੈ ਇਹਦੇ, ਪਰ ਘਰੇ ਆ ਲਾਇਓ, ਖਰਾਬ ਹੋ ਜਾਂਦੀ।
ਮਿਸਤਰੀ ਮਿਸਤਰੀ ਸਾਹਿਬ ਕਹਿੰਦੇ ਕਨੈਕਸ਼ਨ ਜਮਾ ਸਿੰਪਲ ਹੀ ਆ ਇਹਨਾਂ ਦੇ। ਤੇ ਘਰੇ ਕਿਵੇਂ ਜੀ ਮਿਸਤਰੀ ਸਾਹਿਬ?
ਘਰੇ ਆ ਲਾਇਓ, ਘਰੇ ਤਾਰ ਲੱਗ ਜਾਂਦੀ ਹੈ, ਖਰਾਬ ਹੋ ਜਾਂਦੀ।
ਅੱਛਾ ਅੱਛਾ, ਮਿਸਤਰੀ ਸਾਹਿਬ ਦਾ ਐਂ ਕਹਿਣਾ ਵੀ ਘਰੇ ਲਾਈਟਾਂ ਤੁਸੀਂ ਆਪ ਨਾ ਲਾਇਓ, ਕਿਸੇ ਤੋਂ ਮਿਸਤਰੀ ਤੋਂ ਲਾਈਟ ਲਵਾਇਓ, ਖਰਾਬ ਹੋ ਜਾਂਦੀਆਂ ਹੁੰਦੀਆਂ ਨੇ।
ਖਰਾਬ ਕਰ ਲਓ ਮਹਿੰਗੀ ਲਾਈਟ। ਤੁਸੀਂ ਐ ਨਾ ਕੋਈ ਮਿਸਤਰੀ ਲਾਉਣ ਦਾ ਮਾਰਾ ਕਹਿੰਦਾ, ਖਰਾਬ ਹੋ ਜਾਂਦੇ ਨਾ ਬੈਠ, ਫਿਰ ਆਪਾਂ ਦੁਕਾਨਦਾਰ ਲੜੀ ਜਾਂਦੇ ਬਾਅਦ ਚ।
ਸਹੀ ਗੱਲ ਆ ਜੀ ਤੁਹਾਡੀ।
ਮਿਸਤਰੀ ਸਾਹਿਬ ਇਸ ਤਰ੍ਹਾਂ ਲਾਇਓ ਉਹਨੂੰ ਤੇ ਹੱਲਣ ਨਾ ਇਹ।
ਹਲਦੀਆਂ ਨਹੀਂ ਹੈਗੀਆਂ।
ਜਮਾ ਹੁਣ ਇੱਧਰ ਜਿਵੇਂ ਲਾਈਟ ਇੰਸਟਾਲ ਹੋ ਗਈ, ਜਮਾ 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 ਸੇਮ ਪ੍ਰਕਾਰ ਨਾਲ ਲਾਈਟ ਆਪਾਂ ਉੱਧਰ ਇੰਸਟਾਲ ਕਰ ਦਿਆਂਗੇ।
ਉੱਦਾਂ ਹੀ ਇੱਧਰ ਲਾ ਆਪਾਂ।
ਤੁਸੀਂ ਵੀਡੀਓ ਵਿੱਚ ਬਣੇ ਰਹੋ ਮਿੱਤਰੋ। ਲਓ ਜੀ, ਆਪਣੇ ਉੱਧਰ ਵੀ ਲਾਈਟ ਇੰਸਟਾਲ ਜਿਹੜੀ ਹੋਣ ਲੱਗ ਗਈ ਆ। ਤੇ ਬਾਕੀ ਆਪਾਂ ਤੁਹਾਨੂੰ ਡਾਇਰੈਕਟ ਹੁਣ ਕਨੈਕਸ਼ਨ ਦਿਖਾਵਾਂਗੇ ਹੁੰਦੇ ਤੇ ਉਧਰ ਲਾਈਟ ਨੂੰ ਲੱਗ ਜਾਣ ਦਿਓ, ਇੰਸਟਾਲ ਹੋ ਜਾਣ ਦਿਓ, ਤੇ ਆਪਾਂ ਅੱਗੇ ਵੀਡੀਓ 'ਚ ਬਣੇ ਰਹੋ, ਅੱਗੇ ਤੁਹਾਨੂੰ ਗੱਲਬਾਤ ਕਰਦੇ ਹਾਂ ਆਪਾਂ। ਲਓ ਜੀ, ਮਿਸਤਰੀ ਸਾਹਿਬਾਨ ਜਿਹੜੇ ਆਪਣੇ ਕਨੈਕਸ਼ਨ ਕਰਨ ਲੱਗ ਗਏ ਹੈਗੇ। ਤੇ ਮਿਸਤਰੀ ਮੈਨੂੰ ਇੱਕ ਜਾਣਕਾਰੀ ਦਿਓ, ਇਹਦੇ ਕਨੈਕਸ਼ਨ ਕਿੰਨੇ ਕੁ ਔਖੇ ਆ?
ਕਨੈਕਸ਼ਨ ਤਾਂ ਕੋਈ ਬਾਹਲਾ ਨਹੀਂ ਔਖੇ ਯਾਰ।
ਜਮਾ ਸੌਖਾ ਹੀ ਕੰਮ ਆ ਇਹ। ਦੇਖ ਸਕਦੇ ਹੋ, ਇੱਕ ਲਾਈਟ ਆਪਣੀ ਜਿਹੜੀ ਔਨ ਹੋ ਗਈ ਆ ਤੇ ਦੋ ਕਲਰ ਹੋਣਗੇ ਲਾਈਟ 'ਚ, ਇੱਕ ਤਾਂ ਵਾਈਟ, ਇੱਕ ਆ ਵਾਲਾ ਤੁਹਾਡੇ ਸਾਹਮਣੇ ਹੀ ਆ।
ਯੈਲੋ ਤੇ ਵਾਈਟ।
ਤੇ ਬਲਿੰਕ ਕਰੂਗੀ ਤੇ ਨਾਰਮਲੀ ਲਾਈਟ ਆ ਜੀ ਇਹ?
ਆ ਬਲਿੰਕ।
ਬਲਿੰਕ ਨਹੀਂ ਕਰਦੀ।
ਸਿੰਪਲ।
ਚਾਨਣ ਚਾਨਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹਦੇ ਵਿੱਚ ਹਨੇਰੇ 'ਚ ਚਾਨਣ ਕਿੰਨਾ ਗਾ, ਕਲਿੱਪ ਆਪਾਂ ਵਿੱਚ ਐਡ ਕਰ ਦਿਆਂਗੇ। ਕੋਈ ਵੀ ਹਰ ਪ੍ਰਕਾਰ ਦੀ ਆਈਟਮ।
ਬੈਟਰੀ ਬੂਟਰੀ ਵੀ ਘੱਟ ਹੀ ਖਾਂਦੀਆਂ ਇਹ।
ਬੈਟਰੀ ਬਹੁਤ ਘੱਟ ਖਾਂਦੀ ਆ ਜੀ।
ਬਹੁਤ ਘੱਟ।
ਲਓ ਜੀ, ਇੱਕ ਹੋਰ ਤੋਹਫਾ ਮਿਲ ਗਿਆ ਆਪਾਂ ਨੂੰ, ਜਿਹੜਾ ਬੈਟਰੀ ਦਾ ਜਨਰੇਟਰ ਹੁੰਦਾ ਬਹੁਤ ਵੱਡਾ। ਮਿਸਤਰੀ ਸਾਹਿਬ ਕਹਿੰਦੇ ਬੈਟਰੀ ਵੀ ਬਹੁਤ ਘੱਟ ਖਾਂਦੀ ਹੈ ਲਾਈਟ।
ਪਰ ਇਹ ਇੱਕ ਐਂ ਆ ਵੀ ਇਹ ਲੱਗਣਗੀਆਂ ਬੈਟਰੀ ਤੇ।
ਅੱਛਾ, ਬੈਟਰੀ ਦੀ ਲੱਗਣੀ ਹੈ ਜੀ।
ਹਾਂ, ਐ ਨਹੀਂ ਹੈਗਾ ਵੀ ਮੋਟਰਸਾਈਕਲ ਦੀ ਸਪਲਾਈ ਤੇ ਲਾ ਦੀ ਮੱਚ ਜਾਣ।
ਹਾਂ ਠੀਕ ਹੈ ਜੀ। ਮਿਸਤਰੀ ਸਾਹਿਬ ਦਾ ਕਹਿਣਾ ਕਿ ਲੱਗਣਗੀਆਂ ਬੈਟਰੀ ਤੇ, ਮੋਟਰਸਾਈਕਲ ਦੀ ਸਪਲਾਈ ਤੇ ਨਹੀਂ ਲੱਗਦੀਆਂ। ਜੇ ਮੋਟਰਸਾਈਕਲ ਦੀ ਸਪਲਾਈ ਤੇ ਲਾਵਾਂਗੇ ਤਾਂ ਮੱਚ ਜਾਣਗੀਆਂ ਲਾਈਟਾਂ। ਠੀਕ ਹੈ ਜੀ।
ਕਿਉਂਕਿ ਭਲਾ ਨਾਲ
ਹੂੰ, ਇਹ ਗੱਲ ਵੀ ਸਹੀ ਹੈ ਜੀ ਤੁਹਾਡੀ।
ਦੱਸਣਾ ਲਾਜ਼ਮੀ ਹੈ ਨਾ ਫਿਰ ਲਗਾ।
ਆਹ ਦੇਖੋ ਮਿੱਤਰੋ, ਮਿਸਤਰੀ ਕੋਲ ਜਾਣ ਦਾ ਇਹ ਫਾਇਦਾ ਹੈਗਾ ਆਪਣਾ। ਆਪਾਂ ਜਟਵੈਡ ਕੀ ਕਰਦੇ ਆ, ਆਮ ਕੀ ਕਰਦੇ ਆ, ਆਪਾਂ ਦਿਮਾਗ ਵਰਤੋਂ ਕਰਦੇ ਆ। ਦਿਮਾਗ ਦੀ ਵਰਤੋਂ ਕਰਕੇ ਆਪਾਂ ਕਹਿੰਦੇ ਆ ਵੀ ਆਹ ਕਿੱਡਾ ਕੰਮ ਆਪਾਂ ਆਪ ਹੀ ਕਰ ਲਾਂਗੇ। ਇਹ ਆਪਾਂ ਐਂ ਕਹਿ ਕੇ ਆਪਾਂ ਆਪਦੀ ਆਈਟਮ ਜੋ ਵੀ ਲਿਆਉਂਦੇ ਆਪਾਂ ਖਰਾਬ ਕਰ ਲੈਂਦੇ ਹੈਗੇ। ਕੋਈ ਸਹੀ ਗੱਲ ਆ ਮਿਸਤਰੀ, ਸਹੀ ਗੱਲ ਆ ਜੀ, ਕਰਦੇ ਕਰਦੇ ਨੁਕਸਾਨ ਹੋ ਜਾਂਦਾ ਹੈਗਾ।
ਫਾਇਦਾ ਕਰਦੇ ਕਰਦੇ ਨੁਕਸਾਨ ਕਰ ਲੈਂਦੇ ਆਪਾਂ।
ਬਾਕੀ ਤੁਸੀਂ ਇਹ ਕਿੱਡਾ ਕੰਮ ਆਉਂਦਾ, ਵੀਹ ਰੁਪਏ ਦਾ ਕੰਮ ਆਉਂਦਾ, ਤੁਸੀਂ ਇਹ ਕੰਮ ਕਰਾ ਲਓ।
ਮਿਸਤਰੀ ਦਾ ਨਾਂ ਹੀ ਵੱਡਾ, ਡਰ ਲੱਗਦਾ ਮਿਸਤਰੀ ਡਰੇ ਨਾ ਵਾਲੇ ਬੰਦੇ।
ਹਾਂ, ਇੱਕ ਆਪਾਂ ਨਾਂ ਹੀ ਵੱਡਾ ਹੁੰਦਾ ਮਿਸਤਰੀ ਦਾ ਨਾਂ ਸੁਣ ਕੇ।
ਤੇ ਜਿਹੜੀ ਫਿਟਿੰਗ ਮਿਸਤਰੀ ਨੇ ਕਰਤੀ, ਉਹ ਆਮ ਬੰਦਾ ਨਹੀਂ ਕਰਦਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਮਿਸਤਰੀ ਦਾ ਪੂਰਾ ਪੱਕਾ ਕੋਰਸ ਹੁੰਦਾ, ਰੋਜ਼ ਦਾ ਹੁੰਦਾ ਹੈਗਾ
ਸਾਡਾ ਹਾਂ ਰੋਜ਼ ਲਾਉਣੀਆਂ ਲਾਈਟਾਂ, ਆਮ ਬੰਦੇ ਨੇ ਇੱਕ ਵਾਰ ਲਾਉਣੀ।
ਜੀ। ਸਹੀ ਗੱਲ ਆ ਜੀ ਤੁਹਾਡੀ।
ਹੂੰ ਡਰ ਹੀ ਵੱਡਾ ਹੁੰਦਾ ਮਿਸਤਰੀ ਦਾ।
ਮਿਸਤਰੀ ਸਾਹਿਬ ਦਾ ਕਹਿਣਾ ਹੈਗਾ ਕਿ
ਇਹ ਲਾਂਭਾ ਵੀ ਦੇਵਾਂਗੇ ਆਪਾਂ ਕੱਲ੍ਹ ਨੂੰ।
ਸਹੀ ਗੱਲ ਆ ਜੀ, ਸਹੀ ਗੱਲ ਆ। ਆਪਾਂ ਲਾਂਭਾ ਵੀ ਦਿਖਾ ਦਿੰਦੇ ਹਾਂ, ਭਾਈ ਤੂੰ ਸਾਡੀ ਇਹ ਚੀਜ਼ ਖਰਾਬ ਕਰਤੀ, ਕਨੈਕਸ਼ਨ ਪੁੱਠੇ ਕਰੇ ਆ।
ਕੀ ਹੋਇਆ
ਹੁਣ ਜੇ ਆਪਾਂ ਆਪ ਤੋਂ ਕਰਦੀ, ਆਪਾਂ ਆਪਾਂ ਲਾਂਭਾ ਵੀ ਦਿਖਾ ਦੇ, ਬਾਕੀ ਪਛਤਾਵਾ ਆਪਾਂ ਨੂੰ ਵੱਖਰਾ ਹੋ ਜਾਂਦਾ ਆਪਦਾ।
ਵੀ ਆ ਪੰਗਾ ਲਿਆ ਆਪਾਂ, ਜੇ ਮਿਸਤਰੀ ਲਾ ਲੈਂਦੇ ਵਧੀਆ ਰਹਿੰਦਾ।
ਹਾਂ, ਕੀ ਕੋਈ ਇਹਨਾਂ ਦਾ ਕੋਈ ਬੜਾ ਦੁੱਗਣਾ ਖਰਚਾ ਨਹੀਂ ਗਾ, ਵੱਧ ਤੋਂ ਵੱਧ ਪੰਜਾਹ ਰੁਪਈਏ ਜਾਂ ਵੀਹ ਰੁਪਈਏ ਹੋਊਗਾ ਨਾ ਜੀ ਮਿਸਤਰੀ ਸਾਹਿਬ?
ਇਹ ਚੀਜ਼। ਹੂੰ।
ਪੰਜਾਹ ਰੁਪਈਏ ਲਾਓ ਫਿਟਿੰਗ ਦੇ ਜਾਂ ਵੀਹ ਰੁਪਈਏ ਨਾ।
ਹਾਂ, ਇਹ ਪੰਜਾਹ ਕੁ ਰੁਪਏ।
ਬਸ ਹੋਰ ਕੋਈ ਬਾਹਲਾ ਖਰਚਾ ਨਹੀਂ, ਮਚਾਉਣ ਨਾਲ ਤਾਂ ਚੰਗਾ ਹੀ ਆ। ਜੇ ਆਪ ਲਾਵਾਂਗੇ ਤਾਂ ਮਚਾ ਕੇ ਮਹਿੰਗੀਆਂ ਹੀ ਪੈਣਗੀਆਂ। ਦੇਖ ਸਕਦੇ ਹੋ ਤੁਸੀਂ ਜੀ, ਹਜੇ ਦਿਨ ਹੀ ਪਿਆ ਗਾ ਤੇ ਚਾਨਣ ਦੇਖੋ ਜੀ ਤੁਸੀਂ ਸਾਹਮਣੇ ਲਾਈਟ ਦਾ।
ਸ਼ਾਮ ਨੂੰ ਲਾਵਾਂਗੇ ਆਪਾਂ ਜੀ। ਗਰਮ ਕਰਾਂਗੇ।
ਆਪਾਂ ਤੁਹਾਨੂੰ ਸ਼ਾਮ ਨੂੰ ਕਲਿੱਪ ਪਾ ਦਾਂਗੇ, ਐਡ ਕਰ ਦਾਂਗੇ ਵਿੱਚ, ਤੁਹਾਨੂੰ ਚਾਨਣ ਦਾ ਪਤਾ ਲੱਗ ਜੂਗਾ ਵੀ ਕਿੰਨਾ ਕੁ ਲਾਈਟ ਦਾ ਚਾਨਣ, ਕੀ ਰਿਜ਼ਲਟ ਨਿਕਲ ਕੇ ਆ ਰਿਹਾ ਲਾਈਟ ਦਾ।
ਇੱਧਰਲੇ ਪਾਸੇ ਲਾ ਦਈਏ।
ਲਾ ਦਿਓ ਜੀ, ਲਾ ਦਿਓ, ਲਾ ਦਿਓ, ਆਪਦੇ ਹਿਸਾਬ ਨਾਲ ਲਾ ਦਿਓ ਮਿਸਤਰੀ ਸਾਹਿਬ।
ਇਹ ਆਪਾਂ ਨੂੰ ਸਵਿੱਚ ਆ ਜਿਹੜੀ ਆਪਾਂ ਨੂੰ ਡੱਬੇ ਦੇ ਵਿੱਚ, ਬਾਕਸ ਦੇ ਵਿੱਚ ਆਈ ਸੀਗੀ, ਨਾਲ ਮਿਲੀ ਹੈ ਲਾਈਟ ਦੇ।
ਡਬਲ ਪੁਆਇੰਟ ਹੈ, ਐਕਸਟਰਾ ਕੁਛ ਨਹੀਂ ਕਰਨਾ ਜੀ।
ਥੋੜਾ ਉੱਚੀ ਬੋਲੋ ਮਿਸਤਰੀ ਸਾਹਿਬ, ਤੁਹਾਡੀ ਆਵਾਜ਼ ਸ਼ਾਇਦ ਕੱਟ ਜਾਵੇ।
ਸਾਰਾ ਸਮਾਨ ਨਾਲ ਹੀ ਹੈ, ਐਕਸਟਰਾ ਕੁਛ ਨਹੀਂ ਲਾਉਣਾ ਜੀ ਆਪਾਂ।
ਠੀਕ ਆ, ਠੀਕ ਆ।
ਵੀ ਕਈ ਵਾਰ ਹੁੰਦਾ ਨਾ ਵੀ ਆਪਾਂ ਅਲੱਗ ਤੋਂ ਕੋਈ ਚੀਜ਼ ਲੈਣੀ ਹੁੰਦੀ ਆ, ਸਾਰਾ ਕੁਛ ਨਾਲ ਹੀ ਹੈ।
ਜੀ ਠੀਕ ਆ ਜੀ, ਠੀਕ। ਲਓ ਜੀ ਮਿੱਤਰੋ, ਆਪਣੀਆਂ ਲਾਈਟਾਂ ਜਿਹੜੀਆਂ ਇੰਸਟਾਲ ਹੋ ਗਈਆਂ ਬਾਈਕ ਤੇ। ਤੁਹਾਨੂੰ ਦਿਖਾਉਣੇ ਆਪਣਾ ਕੀ ਰਿਜ਼ਲਟ ਨਿਕਲ ਕੇ ਆ ਰਿਹਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਫੰਕਸ਼ਨ ਦਿਖਾਉਣੇ ਲਾਈਟਾਂ ਦੇ ਸਵਿੱਚ ਦੇ ਕੀ ਫੰਕਸ਼ਨ ਨੇ, ਮਾੜਾ ਦਿਖਾਓ ਜੀ ਮਿਸਤਰੀ ਸਾਹਿਬ, ਡਿਟੇਲ ਦਿਓ ਜੀ ਮਾੜੀ ਜੀ।
ਡਬਲ ਪੁਆਇੰਟ ਸੁੱਚ ਹੈ ਜੀ ਇਹ।
ਅੱਛਾ, ਡਬਲ ਪੁਆਇੰਟ ਸਵਿੱਚ ਆ, ਠੀਕ ਆ ਜੀ।
ਹਾਂ, ਇੱਕ ਵਾਈਟ ਚੱਲੂ, ਦੂਆ ਯੈਲੋ ਚੱਲੂ।
ਠੀਕ ਆ ਜੀ। ਤੇ ਮੈਂ ਮਿਸਤਰੀ ਆਪਣੇ ਕੈਮਰਾਮੈਨ ਨੂੰ ਕਹਿਣਾ ਵੀ ਲਾਈਟਾਂ ਸਾਹਮਣਾ ਮਾੜਾ ਫੋਕਸ ਕਰਦੇ ਕੈਮਰੇ ਦਾ, ਸਾਹਮਣੇ ਜੀ ਲਾਈਟਾਂ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਲਾਈਟਾਂ ਦੀ ਰੋਸ਼ਨੀ ਬਹੁਤ ਆ, ਦਿਨ ਖੜਾ ਗਾ। ਤੇ ਕੈਮਰਾਮੈਨ ਸਾਹਿਬ ਨੂੰ ਗੁਜ਼ਾਰਿਸ਼ ਕਰਦਾ ਵੀ ਮਾੜਾ ਸਾਹਮਣੇ ਜੀ ਲਾਈਟਾਂ ਦਾ ਰਿਵਿਊ ਦੇ ਦਿਓ, ਲਾਈਟਾਂ ਚਾਨਣ ਮਾੜਾ ਦਿਖਾ ਦਿਓ ਸਾਹਮਣੇ ਜਾ ਕੇ। ਤੁਸੀਂ ਦੇਖ ਸਕਦੇ ਹੋ ਜੀ ਲਾਈਟਾਂ ਪੂਰੀਆਂ ਕੰਮ ਕਰ ਰਹੀਆਂ, ਵਰਕ ਕਰ ਰਹੀਆਂ ਉਹਦਾ। ਤੇ ਬਾਕੀ ਤੁਹਾਨੂੰ ਇਹ ਲਾਈਟਾਂ ਦੀ ਸਕਰੀਨਸ਼ਾਟ ਆ ਜਾਂ ਤੁਸੀਂ ਲੈ ਲਿਓ, ਸਕਰੀਨਸ਼ਾਟ ਲੈ ਕੇ ਤੁਸੀਂ Amazon ਤੇ ਜਾ ਕੇ ਫੋਟੋ ਨੂੰ ਅਪਲੋਡ ਕਰਨਾਗਾ। ਅਪਲੋਡ ਕਰਨ ਸਾਰ ਤੁਹਾਨੂੰ ਲਾਈਟਾਂ ਜਿਹੜੀਆਂ ਤੁਹਾਨੂੰ ਸਾਹਮਣੇ ਮਿਲ ਜਾਣਗੀਆਂ ਵੈਬਸਾਈਟ ਤੇ, ਜਾਂ ਫਿਰ ਨੰਬਰ ਦਿੱਤੇ ਗਏ ਨੰਬਰ ਤੇ ਡਾਇਰੈਕਟ ਜਾ ਕੇ ਮੈਸੇਜ ਕਰਕੇ ਤੁਸੀਂ ਲਾਈਟਾਂ ਪਰਚੇਸ ਕਰ ਸਕਦੇ ਹੋ। ਇਸ ਵੀਡੀਓ ਵਿੱਚ ਇੰਨਾ ਹੀ। ਲਓ ਜੀ ਮਿੱਤਰੋ, ਆਪਾਂ ਲਾਈਟਾਂ ਇੰਸਟਾਲ ਕਰ ਦਿੰਦੇ, ਤੁਸੀਂ ਦੇਖ ਸਕਦੇ ਹੋ ਲਾਈਟਾਂ ਦਾ ਰਿਜ਼ਲਟ ਬਹੁਤ ਵਧੀਆ ਨਿਕਲਿਆ। ਇਹੀ ਮਾਡਲ ਲਾਈਟਾਂ ਦੇ ਬਹੁਤ ਮਲਟੀ ਕਲਰ ਮਿਲ ਜਾਣਗੇ, ਮਲਟੀ ਕਲਰਾਂ ਦੇ ਵਿੱਚ ਬਲਿੰਕਿੰਗ ਲਾਈਟਾਂ ਮਿਲ ਜਾਣਗੀਆਂ ਵੱਖ-ਵੱਖ ਪ੍ਰਕਾਰ ਦੀਆਂ। ਅਤੇ ਅੱਗੇ ਵੀਡੀਓ ਵੇਖਣੀ ਨਾ ਭੁੱਲਿਓ ਮਿੱਤਰੋ ਪਿਆਰਿਓ ਆਪਣਿਓ, ਅਤੇ ਕਿਉਂਕਿ ਅੱਗੇ ਵੀਡੀਓ ਵਿੱਚ ਲ ਕਿਵੇਂ ਲਾਉਣੀ ਹੈ, ਕਿਵੇਂ ਇੰਸਟਾਲ ਕਰਨੀ ਹੈ, ਸਾਰਾ ਕੁਛ ਆਪਾਂ ਦਿਖਾਇਆ ਹੈਗਾ ਵੀ ਕਿੱਥੋਂ ਪਰਚੇਸ ਕਰਨੀ ਹੈ, ਕਿਵੇਂ ਤੁਸੀਂ ਇਹਨਾਂ ਬਾਰੇ ਹੋਰ ਡਿਟੇਲ ਲੈ ਸਕਦੇ ਹੋ, ਕਿਵੇਂ ਗੱਲਬਾਤ ਕਰ ਸਕਦੇ, ਹਰ ਪ੍ਰਕਾਰ ਦਾ ਮੋਡੀਫਿਕੇਸ਼ਨ ਸਮਾਨ ਜਿਹੜਾ ਤੁਹਾਨੂੰ ਇੱਥੋਂ ਅਵੇਲੇਬਲ ਹੋ ਜਾਊਗਾ। ਅਤੇ ਚੈੱਕ ਕਰੋ ਤੁਸੀਂ ਲਾਈਟਾਂ ਦੀ ਲੁੱਕ, ਅਤੇ ਬਹੁਤ ਵਧੀਆ ਨਿਕਲ ਕੇ ਆ ਰਹੀ ਆ, ਚਾਨਣ ਵੀ ਬਹੁਤ ਆ ਲਾਈਟਾਂ ਦਾ, ਬਾਕੀ ਤੁਹਾਡੇ ਸਾਹਮਣੇ ਆ ਜੀ, ਵੇਖ ਸਕਦੇ ਹੋ। ਆਪਣੇ ਪੇਜ ਨੂੰ ਫੋਲੋ ਕਰ ਲਿਓ, ਲਾਈਕ ਕਰ ਦਿਓ, ਚੈਨਲ YouTube 'ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰਕੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।